ਮੇਰੀ ਸਾਹਮਣੇ ਨਿਗਾਹ ਪਈ ਸ਼ਾਵਰ 'ਚ, ਸ਼ਾਵਰ 'ਚ ਹੀ ਆ ਹਜੇ। ਇੱਥੇ ਹੀ ਅੱਗੇ ਡਿੱਗੀ ਸੀ ਆਹ ਲੋਕੇਸ਼ਨਾਂ ਜੀ ਦੋਨਾਂ 'ਚ। ਜਿਵੇਂ ਹੁਣ ਠੰਡ ਦੇ ਦਿਨ ਆ ਨਾ, ਸੁਬਾਹ ਹੁੱਡ ਚੱਕ ਹੀ ਲਿਆ ਕਰੋ ਟਰੱਕ 10 ਮਿੰਟ ਬੰਦ ਕਰਕੇ ਨਾ, ਵਧੀਆ ਰਹਿੰਦਾ ਵੀ ਚੈੱਕ ਜਿਹਾ ਹੋ ਜਾਂਦਾ ਵੀ ਕੋਈ ਪਊਗਾ। 911 ਹੁੰਦਾ ਜਿਹੜਾ ਡੀਜ਼ਲ ਚ ਪਾਉਂਦੇ, ਉਹ ਉਦੋਂ ਪੈਂਦਾ ਹੁੰਦਾ ਜਦੋਂ ਤੁਹਾਡਾ ਡੀਜ਼ਲ ਫਰੀਜ਼ ਹੋ ਜਾਏ। ਤੇ ਇਹਦਾ ਬਈ ਕੂਲੈਂਟ ਲੀਕ ਹੋਈ ਜਾਂਦਾ, ਦੇਖੋ ਆਹ ਰੈੱਡ ਰੈੱਡ। ਹੁਣ ਬਾਈ ਉੱਠ ਕੇ ਦੇਖ ਲੈ, ਐ ਆਪਾਂ ਠਾ ਤਾਂ ਸਕਦੇ ਨਹੀਂ ਅਗਲੇ। ਦੋ ਲੈਣਾਂ ਦੀ ਬਣੀ ਇੱਕ, ਤੇ ਕਾਰ ਵਾਲਾ ਕਹਿੰਦਾ ਮੈਂ ਤਾਂ ਜਾਊਂ ਹੌਲੀ। ਆ ਟਰੱਕ ਵਾਲਾ ਵੀ ਸਾਰੇ ਗੇੜੇ ਕੱਢ ਕੇ ਆਇਆ, ਬੈਕ ਨਹੀਂ ਲੱਗਿਆ ਮੇਰੇ ਵਾਂਗੂ ਹਨਾ, ਕਿਉਂਕਿ ਆ ਗੋਡੇ ਗੋਡੇ ਸਨੋ ਆ ਹਨਾ, ਤਾਂ ਵੀ ਦੇਖ ਲਓ ਕਿ ਓ ਹੋ ਹੋ ਹੋ, ਟ੍ਰੇਲਰ ਹੀ ਸਾਰਾ ਕਵਰ ਹੋਇਆ ਪਿਆ ਆਪਣਾ ਤਾਂ। ਹੁਣ ਬਣਿਆ ਨਾ ਮਾਹੌਲ ਪੂਰਾ। ਲੈ ਇੰਨੀ ਸਨੋ ਪਈ ਗਈ ਹਨਾ, ਤੇ ਐਂ ਖੁਰ ਗਈ ਸਾਰੀ ਉੱਤੇ ਦੇਖ। ਠੀਕ ਆ ਮਿੱਤਰੋ, ਸਾਰੇ ਜਾਣੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਜਿਨ੍ਹਾਂ ਨੇ ਨਹੀਂ ਕੀਤਾ, ਤੇ ਨਾਲ ਦੀ ਨਾਲ ਫੇਸਬੁੱਕ ਵਾਲੇ ਵੀ ਕਰ ਲਓ ਫੋਲੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਲਵ। ਹਾਂਜੀ, ਕੀ ਹਾਲ ਚਾਲ ਆ ਸਾਰੇ? ਚੜ੍ਹਦੀ ਕਲਾ ਚੋਂ। ਹੋਰ ਮੈਂ ਸੁਬਾਹ ਸੁਬਾਹ ਨਹਾਉਣ ਲੱਗਿਆ ਸੀ ਹਨਾ, ਤੇ ਸ਼ਾਵਰ ਸ਼ੂਵਰ ਲੈ ਕੇ ਮੈਂ ਹੱਥ ਮਾਰਿਆ ਹਨਾ, ਨਹੀਂ ਹੱਥ ਨਹੀਂ, ਅੱਜ ਮੇਰੀ ਸਾਹਮਣੇ ਨਿਗਾਹ ਪਈ ਸ਼ਾਵਰ 'ਚ, ਸ਼ਾਵਰ 'ਚ ਹੀ ਆ ਹਜੇ। ਇੱਥੇ ਹੀ ਅੱਗੇ ਡਿੱਗੀ ਸੀ ਆਹ ਲੋਕੇਸ਼ਨਾਂ ਜੀ ਦੋਨਾਂ 'ਚ ਹੀ, ਜਦੋਂ ਆ ਦੋਨੇ ਦੁਬਾਰੇ ਲੈ ਕੇ ਆਂਦੀਆਂ ਸੀ, ਤੇ ਹੁਣ ਫੇਰ ਡਿੱਗ ਪਈ ਸੀਗੀ। ਹੁਣ ਇਹ ਮੈਨੂੰ ਲੱਗਦਾ ਯਾਰ ਮੈਨੂੰ ਤਾਂ ਪਾਉਣੀ ਨਹੀਂ ਆਉਂਦੀ ਇਹਦਾ ਨਾ, ਕਿਉਂਕਿ ਆਹ ਬੰਦ ਹੁੰਦੀ ਆ ਦੇਖੋ ਇੱਥੋਂ, ਤੇ ਇਹ ਆਏ ਹਨਾ, ਤੇ ਹੁਣ ਮੈਨੂੰ ਤਾਂ ਦਿਸਣਾ ਹੀ ਨਹੀਂ ਮੈਨੂੰ ਲੱਗਦਾ ਇੰਨਾ। ਕਿ ਟਰਾਈ ਕਰਕੇ ਦੇਖਾਂ। ਨੁਕਸਾਨ ਹੋ ਗਿਆ ਸੀ, ਬਚਤ ਰਹਿ ਗਈ। ਜਾਂ ਐਂ ਕਰਦੇ ਆ, ਇਹਨੂੰ ਬੈਗ 'ਚ ਹੀ ਪਾ ਲੈਂਦੇ ਆ, ਦੁਬਾਰੇ ਨਾ ਸਿੱਟ ਲਗੇ ਜੇ ਚੱਜ ਨਾਲ ਨਾ ਚੀਜ਼ ਨਾ ਬੰਦ ਬੁੰਦ ਹੋਈ, ਇਹਨੂੰ ਬੈਗ 'ਚ ਹੀ ਪਾ ਲੈਂਦੇ ਆ, ਬਾਹਰ ਚੱਲਦੇ ਆ। ਨੁਕਸਾਨ ਕਰ ਲਿਆ ਸੀ ਨਹਾਉਣ ਦੇ ਚੱਕਰਾਂ 'ਚ। ਚਲੋ ਬਾਹਰ ਚੱਲ ਗਏ। ਲਾਏ ਵੀ ਕਹਿੰਦੇ ਦੁਪਹਿਰਾ ਲੱਗਿਆ ਪਿਆ, ਦੁਪਹਿਰਾ ਜਮਾਂ। ਠੰਡ ਘਟ ਗਈ ਆ ਕੱਲ ਨਾਲੋਂ ਤਾਂ। ਕੱਲ ਤਾਂ ਸੀਗੀ ਬਾਬੇ ਵੱਟ ਕੱਢ ਸੀ, ਵੱਟ ਕੱਢ। ਆਪਾਂ ਤਾਂ ਫੇਰ ਕੱਲ ਨਾਲੋਂ ਫਰਕ ਆਗਾ। ਟਰੱਕ ਮੈਂ ਬੰਦ ਕਰ ਗਿਆ ਬੰਕ ਹੀਟ ਚਲਾ ਕੇ, ਕਿਉਂਕਿ ਯਾਰ ਰਾਤ ਠੰਡ ਵਾਲੀ ਸਟਾਰਟ ਸੀਗਾ ਹਨਾ, ਤੇ ਮੈਂ ਕਿਹਾ ਵੀ ਕੇਰਾਂ ਨਾਲੇ ਦਮ ਮਿਲ ਜੂਗਾ ਟਰੱਕ ਨੂੰ, ਨਾਲ ਚੈੱਕ ਚੁੱਕ ਕਰ ਲਾਂਗੇ, ਹੁਣ ਪ੍ਰੀ ਟ੍ਰਿਪ ਕਰ ਲਾਂਗੇ ਸਾਰੇ ਦਾ। ਦਮ ਦਵਾਉਣਾ ਇਹਨੂੰ ਵੀ ਜ਼ਰੂਰੀ ਆ, ਮਸ਼ੀਨਰੀ ਆ। ਕੱਲ ਦਾ ਜਿਉਂ ਦੁਪਹਿਰ ਦਾ ਸਟਾਰਟ ਆ, ਤੜਕੇ ਦਾ ਹੀ ਹਨਾ, 24 ਘੰਟਿਆਂ ਬਾਅਦ ਬੰਦ ਕੀਤਾ ਪੂਰੇ। ਉਹ ਜਿਹੜਾ ਹਰਾ ਟਰੱਕ ਆ ਨਾ, ਜਿਵੇਂ ਆਪਣੇ ਵੀ ਟਰੱਕ ਦਾ ਕੱਲ ਐ ਹੁੱਡ ਅੜ ਗਿਆ ਸੀ, ਤੇ ਉਹ ਬਾਈ ਦਾ ਉਵੇਂ ਹੁੱਡ ਅੜਿਆ ਪਿਆ, ਉਹ ਤਾਂ ਹੀ ਖੜਾ ਹੈਗਾ ਵੀ ਉਹ ਫਰੀਜ਼ ਹੋ ਜਾਂਦੇ ਆ। ਟਰੱਕ ਐ ਸਟਾਰਟ ਖੜੇ ਕਰਕੇ ਤੇ ਨਾਲ ਹੀ ਰੀਜਨ ਰੂਜਨ ਤੇ ਲੱਗੀ ਜਾਂਦੇ ਆ।
ਜਿਵੇਂ ਹੁਣ ਠੰਡ ਦੇ ਦਿਨ ਆ ਨਾ, ਸੁਬਾਹ ਹੁੱਡ ਚੱਕ ਹੀ ਲਿਆ ਕਰੋ ਟਰੱਕ 10 ਮਿੰਟ ਬੰਦ ਕਰਕੇ ਨਾ, ਵਧੀਆ ਰਹਿੰਦਾ ਵੀ ਚੈੱਕ ਜਿਹਾ ਹੋ ਜਾਂਦਾ ਵੀ ਕੋਈ ਚੱਕਰ ਤਾਂ ਨਹੀਂਗਾ। ਵਾਹਿਗੁਰੂ ਦੀ ਕਿਰਪਾ ਨਾਲ ਆਲ ਗੁੱਡ ਲੱਗ ਰਿਹਾ। ਕੂਲੈਂਟ ਮੈਨੂੰ ਲੱਗਦਾ ਗਰਮ ਕਰਕੇ ਤਾਂ ਚੜਿਆ ਹੋਇਆ, ਕਿਉਂਕਿ ਟਰੱਕ ਕੱਲ ਤਾਂ ਬੰਦ ਹੀ ਨਹੀਂ ਸੀ ਕੀਤਾ, ਹੁਣੀ ਘੰਟਾ ਕੁ ਹੋਇਆ ਬੰਦ ਕੀਤੇ ਨੂੰ। ਗਰਮ ਤੇ ਤੇਲ ਨਹੀਂ ਚੈੱਕ ਕਰਨ ਦਾ ਫਾਇਦਾ ਹੁੰਦਾ। ਹੁਣ ਨਾ ਮੈਨੂੰ ਯਾਰ ਉਹ ਲੀਟਰ ਨਾ ਲੱਭਣਾ ਪਊਗਾ, 911 ਹੁੰਦਾ ਜਿਹੜਾ ਡੀਜ਼ਲ 'ਚ ਪਾਉਂਦੇ, ਉਹ ਉਦੋਂ ਪੈਂਦਾ ਹੁੰਦਾ ਜਦੋਂ ਤੁਹਾਡਾ ਡੀਜ਼ਲ ਫਰੀਜ਼ ਹੋ ਜਾਏ। ਵੀਰ ਬਣ ਕੇ ਕਿਸੇ ਦੇ ਮਗਰ ਲੱਗ ਕੇ ਠੰਡ ਦਾ ਕਰਕੇ ਡੀਜ਼ਲ 'ਚ 911 ਨਾ ਪਾ ਦਿਓ, ਤੇ ਤੁਹਾਡੇ ਟਰੱਕ ਦੇ ਇੰਜੈਕਟਰਾਂ ਦੀ ਦਫਾ ਪੱਟ ਦੂ ਉਹ। ਜਿਹੜਾ ਮੈਂ ਕੱਲ ਵੀਡੀਓ 'ਚ ਦਿਖਾਇਆ ਉਹ ਪਾ ਲਓ, ਹੋਰ ਬਹੁਤ ਆਉਂਦੇ ਆ, ਪਰ 911 ਕਦੇ ਵੀ ਨਾ ਪਾਓ ਭੁੱਲ ਕੇ ਵੀ, ਉਹ ਉਦੋਂ ਪਾਉਣਾ ਹੁੰਦਾ, ਠੀਕ ਆ। ਪਹਿਲੀ ਗੱਲ ਤਾਂ ਨਾ ਹੀ ਲੋੜ ਪਵੇ ਕਿਸੇ ਨੂੰ, ਉਹ ਜਦੋਂ ਤੁਹਾਡਾ ਡੀਜ਼ਲ ਫਰੀਜ਼ ਹੋ ਜੇ, ਉਹ ਫਰੀਜ਼ ਭੰਨਣ ਵਾਸਤੇ ਹੁੰਦਾਗਾ। ਤੇ ਉਹ ਬਾਹਲੇ ਸਿਆਣੇ ਟਿਕਟੋਕ ਤੇ ਵੀਡੀਓ ਪਾਈ ਜਾਂਦੇ ਆ, ਠੰਡ ਆ, ਆਹ ਪਾ ਲਓ, ਆਹ ਪਾ ਲਓ। ਮੈਂ ਕਮੈਂਟ ਵੀ ਕੀਤਾ, ਹੋਰਾਂ ਭਰਾਵਾਂ ਨੇ ਵੀ ਕੀਤੇ ਵੇ ਆ ਵੀ ਬਾਈ ਇਹ ਚੀਜ਼ ਗੁੱਡ ਨਹੀਂ ਹੈਗੀ, ਪਾਉਣਾ ਨਹੀਂ ਚਾਹੀਦਾ ਇਦਾਂ। ਪਰ ਉਹੀ ਗੱਲ ਆ ਫਿਰ ਬਾਹਲੇ ਸਿਆਣੇ ਵੀ ਜਿਹੜੀ ਚੀਜ਼ ਦੀ ਯਾਰ ਤੁਹਾਨੂੰ ਪ੍ਰੋਪਰ ਨੌਲੇਜ ਨਹੀਂ, ਉਹਦੀ ਵੀਡੀਓ ਕਾਹ ਤੋਂ ਪਾਉਣੇ ਆ? ਹੈ ਜੀ, ਠੀਕ ਆ। ਵੀ ਉਹ ਕਿਉਂ ਲੋਕਾਂ ਨੂੰ ਗਲਤ ਗਾਈਡ ਕਰਦੇ ਹੋ? ਮੰਨ ਲਓ ਤੁਸੀਂ ਕਹੇ ਤਾਂ ਡਰਾਈਵਰ ਨੇ ਪਾਤਾ, ਕੰਪਨੀ ਦਾ ਟਰੱਕ ਓਨਰ ਦਾ, ਉਹਦੀ ਤਾਂ ਦਫਾ ਪੱਟੀ ਗਈ ਨਾ ਇੰਜੈਕਟਰਾਂ ਦੀ, ਦਫਾ ਪੱਟ ਦਿੰਦਾ ਉਹ ਇੰਨਾ ਜਿੰਨਾ ਕਿ ਬਾਈ ਤੂੰ ਦਿਖਾਇਆ ਸੀ ਨਾ, ਮੋਧਾ ਕੀਤਾ ਸੀ ਉਹਦੇ ਚ ਹਨਾ ਟਰੱਕ 'ਚ, ਟਿਕਟੌਕ ਤੇ ਵੀਡੀਓ ਪਾਈ ਵੀ ਆ ਨਾ। ਮੇਰਾ ਭਰਾ ਇਹ ਕੰਮ ਕਰਿਆ ਕਰੋ, ਨਾਲ ਦੂਜਿਆਂ ਨੂੰ ਕਹਿਣੇ ਆ। ਵਾਹਿਗੁਰੂ ਸਤਨਾਮ। ਲੈ ਵੀ ਹੁਣ ਹੁੱਡ ਲਾ ਦਈਏ। ਹੁਣ ਆਹ ਬੰਦਾ ਸੁੱਤਾ ਪਿਆ ਹੈਗਾ, ਹੁਣ ਪਤਾ ਨਹੀਂ ਇਹਨੂੰ ਪਤਾ ਕਿ ਨਹੀਂ। ਇਹਦੇ ਆਹ ਸਿਸਟਮ ਲੱਗਿਆ ਹੋਇਆ, ਇਹਦੇ 'ਚ ਕੀ ਹੁੰਦਾ, ਨਾਲ ਤਾਂ ਡੀਜ਼ਲ ਡੂਜ਼ਲ ਗਰਮ ਲੱਗਦਾ ਹੈਗਾ ਹਨਾ, ਤੇ ਇਹਦਾ ਬਈ ਕੂਲੈਂਟ ਲੀਕ ਹੋਈ ਜਾਂਦਾ। ਆਹ ਦੇਖੋ, ਆਹ ਰੈੱਡ ਰੈੱਡ। ਹੁਣ ਬਾਈ ਉੱਠ ਕੇ ਦੇਖ ਲੈ, ਐ ਆਪਾਂ ਠਾ ਤਾਂ ਸਕਦੇ ਨਹੀਂ ਅਗਲੇ ਨੂੰ, ਕਿਉਂਕਿ ਅਗਲਾ ਸਲੀਪ 'ਚ ਕਦੋਂ ਕੁ ਪਾਈ ਹੈ ਕਿ ਹੁਣੀ ਆਇਆ ਹਨਾ, ਠਾਉਣਾ। ਹੁਣ ਕਿਹੋ ਜਿਹਾ ਬੰਦਾ ਕੀ ਹੈ ਨਾ, ਸੁਣਦਾ ਨਹੀਂ ਹੁੰਦਾ, ਗਲ ਪੈ ਜਾਂਦਾ ਹੁੰਦਾ। ਠਾ ਤਾਂ ਨਹੀਂ ਆਪਾਂ ਸਕਦੇ ਊਂ ਵੀ ਕਿਸੇ ਨੂੰ ਏਦਾਂ ਸੁੱਤੇ ਪਏ ਨੂੰ। ਚੱਲ ਅਗਲਾ ਪ੍ਰੀ ਟ੍ਰਿਪ ਕਰੂਗਾ ਹੀ। ਹਾਂ, ਜੇ ਜਾਗਦਾ ਹੁੰਦਾ ਮੈਂ ਦੱਸ ਦਿੰਦਾ, ਕਿਉਂਕਿ ਇਹਨੇ ਤਾਂ ਮੁਕਾ ਦੇਣਾ ਬਾਈ ਉਹਦਾ ਆਪਣਾ ਕੂਲੈਂਟ ਹੀ ਸਾਰਾ। ਆਹ ਦੇਖੋ, ਆਹ ਤੁਰਿਆ ਜਾਂਦਾ ਹੈ। ਆ ਬੁੱਕ ਚੱਲਣ 'ਚ ਹਜੇ ਪਏ ਆ 5-7 ਮਿੰਟ, ਫਿਰ ਵੀ ਫੋਟੋਆਂ ਖਿੱਚਣ ਤਾਂ ਉਤਰਨਾ ਪਊ। ਮੈਂ ਚੱਲ ਕੇ ਨਾ ਟਾਇਰ ਟੂਰ ਚੈੱਕ ਕਰ ਲਈਏ ਬੁੱਕ, ਫੇਰ ਹੀ ਆਉਣ ਚ ਪਾਉਣੇ ਆ। ਠੰਡ 'ਚ ਇਹ ਚੱਕਰ ਬਹੁਤ ਚੱਲਦੇ ਆ, ਕਿਉਂਕਿ ਹੁਣ ਯਾਰ ਕਿੱਥੇ 40 50 ਹਨਾ ਮਾਈਨਸ 'ਚ, ਤਾਰਾਂ ਤੂਰਾਂ ਆ ਪਾਈਪਾਂ ਪੂਪਾਂ ਸੁੰਗੜ ਜਾਂਦੀਆਂ, ਕਲੰਪ ਕਲੰਪ ਢਿੱਲੇ ਹੋ ਜਾਂਦੇ ਆ ਹਨਾ, ਜਾਂ ਹੋਰ ਬਹੁਤ ਪ੍ਰੋਬਲਮ ਆਉਂਦੀ ਆ ਮਸ਼ੀਨਰੀਆਂ ਨੂੰ ਨਾ ਇਦਾਂ।
ਧਿਆਨ ਬਹੁਤ ਰੱਖਣਾ ਪੈਂਦਾ ਆਹ ਦਿਨਾਂ 'ਚ ਖਾਸ ਕਰਕੇ। ਇਹ ਜ਼ਿਆਦਾ ਡਾਊਨ ਆ, ਜਿਵੇਂ 40 50 ਹੁਣ ਮਾਈਨਸ ਚੱਲੀ ਜਾਂਦਾ, ਇਹ ਹੁੰਦੇ ਥੋੜੇ ਦਿਨ ਹੀ ਆ ਇਹਦੇ, ਇਹ ਲਗਾਤਾਰ ਨਹੀਂ ਕਦੇ ਵੀ ਰਹਿੰਦਾ ਹੁੰਦਾ ਜ਼ਿਆਦੇ, ਬੜਾ ਟਾਈਮ ਨਹੀਂ ਇਹ ਰਹਿੰਦਾ ਹੁੰਦਾ। ਹੁਣ ਆਹ ਦੇਖੋ ਬੰਦ ਹੋ ਗਿਆ। ਠੰਡ ਬਹੁਤ ਆ। ਸੁੱਤਾ ਪਿਆ ਦੇਖੋ, ਪਰਦੇ ਪੁਰਦੇ ਲੱਗੇ ਹੋਏ ਇਹਦੇ, ਪਤਾ ਲੱਗ ਹੀ ਜਾਊਗਾ ਜੇ ਹੁਣ ਬੰਦੇ ਨੂੰ। ਆਪਣੀ ਬੰਕ ਹੀਟ ਚੱਲੀ ਜਾਂਦੀ ਆ, ਬਸ ਸੈਲਫ ਮਾਰਦੇ ਆ ਕਿਉਂਕਿ ਫਿਰ ਤੁਰ ਗਏ। ਗਲਵਜ਼ ਹੁਣ ਆਪਾਂ ਹੀ ਇੱਥੇ ਰੱਖ ਕੇ ਇੱਧਰ ਨੂੰ ਠੰਡ ਘੱਟ ਹੀ ਜਾਣੀ ਪੂਰਾ। ਚਲੋ ਹੁਣ ਆਇਆ, ਉਹੀ ਗੱਲ ਹੋਈ ਸੀ ਨਾ ਇਹਨੂੰ। ਹੁਣ ਮੈਂ ਕਿਹਾ ਵੀ ਇਹਨੂੰ ਮੂਵ ਕਰ ਲਾ ਹਨਾ, ਤੇ ਸਾਫ਼ ਥਾਂ 'ਚ ਕਰ ਲਾ, ਫੇਰ ਤੈਨੂੰ ਪਤਾ ਲੱਗ ਸਕਦਾ। ਕਹਿੰਦਾ ਮੇਰਾ ਲੋ ਹੋ ਗਿਆ ਕੂਲੈਂਟ ਲੈਵਲ, ਤੇ ਬੰਦਾ ਉਵੇਂ ਹੀ ਬਹਿ ਗਿਆ ਸੀ, ਇੱਧਰ ਦੀ ਗੇੜਾ ਨਹੀਂ ਕੱਢਿਆ। ਚੱਲ ਹਜੇ ਇਹਨੇ ਖਬਰ ਪ੍ਰੀ ਟ੍ਰਿਪ ਕਰਨਾ ਹੋਵੇ, ਫਿਰ ਮੈਂ ਬੈਕ ਕਰਕੇ ਮੈਂ ਅੱਗੇ ਕੀਤਾ ਪ੍ਰੀ ਟ੍ਰਿਪ ਕਰਨ ਨੂੰ, ਬੈਕ ਕਰਕੇ ਉਹਦਾ ਡੋਰ ਨੌਕ ਕੀਤਾ ਇਹਨੂੰ। ਮੈਂ ਕਿਹਾ ਤੂੰ ਚੈੱਕ ਕਰ ਇੱਕ ਵਾਰੀ। ਆਹ ਦੇਖੋ ਹੁਣ ਮੂਵ ਕਰਨ ਲੱਗਿਆ ਕਿ ਦੇਖਿਆ ਮੈਂ ਇੱਕ ਮਿੰਟ ਉਹਦਾ ਵੀ ਯਾਰ ਪਤਾ ਲੱਗ ਜੂ ਨਾ। ਮੈਂ ਬੁੱਕ ਆਉਣ ਚ ਪਾ ਲਈ ਸੀ। ਚੱਲ ਇੱਕ ਵਾਰੀ ਗੇੜਾ ਕੱਢਿਆ ਹੋਣਾ ਗਾ, 2 ਮਿੰਟ ਲੱਗਣੇ ਆ, ਅਗਲੇ ਦੀ ਹੈਲਪ ਹੋ ਜੂ। ਊਂ ਤਾਂ ਐਪਰੀਸ਼ੀਏਟ ਕਰਕੇ ਗਿਆ, ਕਹਿੰਦਾ ਧੰਨਵਾਦ ਤੇਰਾ ਦੱਸਣ ਲਈ। ਮੈਂ ਉਹਨੂੰ ਦੱਸਿਆ ਸੀ ਨਾ, ਕਈ ਵਾਰੀ ਬੰਦੇ ਉਵੇਂ ਹੀ ਬਹਿ ਜਾਂਦੇ ਆ ਤੇ ਮਾਰੀ ਸੈਲਫ ਸਟਾਰਟ ਹੀ ਟਰੱਕ ਦਾ ਵੀ ਅੱਗੇ ਹੋ ਗਏ। ਚੱਲ ਇੱਕ ਵਾਰੀ ਦੇਖ ਹੁਣ। ਉਹ ਇਹ ਹੁੰਦਾ ਸਾਰੇ ਆਪਦੇ ਵਰਗੇ ਹੀ ਆ ਹੁੰਦੇ ਆ, ਫੇਰ ਨਹੀਂ ਧਿਆਨ ਪੈਂਦਾ ਇਹਦੇ ਚ ਕੀ ਆ ਨਾ, ਬੰਦਾ ਕਾਹਲੀ ਕੂਲੀ ਚ ਉਵੇਂ ਹੀ ਤੁਰ ਪੈਂਦਾ ਗਾ। ਇਹਨੂੰ ਮੈਂ ਕਿਹਾ APU ਹੀ ਬੰਦ ਕਰ ਦੇ ਹਨਾ, ਕੀ ਆ ਲੀਕ ਹੋਣੋਂ ਵੀ ਹਟ ਜੇ, ਹੁਣ ਭਰਿਆਗਾ। Is off. ਇਹ ਸਾਲਾ ਲੀਕ ਹੁਣ ਕਿੱਥੋਂ ਹੋ ਰਿਹਾ, ਦੀਂਦਾ ਹੀ ਨਹੀਂਗਾ। ਲਵੇੜਾ ਲਵੇੜਿਆ ਦੇਖੋ ਸਾਰਾ ਪਿਆ, ਇੱਧਰੋਂ ਵੀ ਆਇਆ ਜਿਵੇਂ।
ਆਪਾਂ ਨੂੰ ਹੁਣ 10 ਮਿੰਟ ਲੱਗੇ ਹਨਾ, ਨਾਲੇ ਤਾਂ ਮੈਂ ਉਹਦੇ ਨਾਲ ਵਿਚਾਰੇ ਨਾਲ ਕੂਲੈਂਟ ਭਰਾਇਆ ਆ ਹਨਾ, ਤੇ ਚੱਲ ਗਿਆ ਉਹ ਦੇਖ ਲਿਆ ਸਾਰੇ ਕਿਤੇ, ਲੱਭਿਆ ਨਹੀਂਗਾ ਵੀ ਲੀਕ ਕਿੱਥੋਂ ਹੁੰਦਾ। ਤੇ ਉਹ ਭਾਈ ਉਹ ਕਹਿੰਦਾ, ਮੈਂ ਕਿਹਾ ਵੀ ਤੂੰ ਓਨਰ ਆ ਜਾਂ ਕੀ ਹਿਸਾਬ ਆ ਟਰੱਕ ਦਾ? ਕਹਿੰਦਾ ਨਹੀਂ, ਕੰਪਨੀ ਦਾ ਟਰੱਕ ਆ ਮੇਰੀ ਦਾ। ਮੈਂ ਠੀਕ ਆ। ਤੇ ਉਹਦੇ ਕੋਲੇ ਨਾ ਕੂਲੈਂਟ ਸੀਗਾ, ਜਿਹੜੀ ਆਪਣਾ ਜੈਰੀ can ਨਹੀਂ ਹੁੰਦਾ ਜਿੱਦਾਂ, ਉਹਦੇ 'ਚ ਸੀਗਾ। ਤੇ ਉਹ ਪਾਈ ਉਹਨੇ ਵਿਚਾਰੇ ਨੇ ਮੁੱਦਾ ਮਾਰਤਾ, ਉਹ ਨਾ ਭਰੇ ਉਹ। ਮੈਂ ਕਿਹਾ ਲਿਆ ਮੈਂ ਭਰ ਦਿੰਨਾ ਯਾਰ। ਤੇ ਰੋਜ਼ ਕਿੱਧਰ ਸਾਡੀ ਏਅਰਲਾਈਨ ਫੇਰ ਲੈ ਜਾਣੀ ਆ ਜੇ ਇੱਧਰ ਨੂੰ ਲੈ ਕੇ ਆਇਆ, ਵਿੱਚ ਦੀ ਮਾਰ ਲਿਆਉਣਾ ਟਰਨ ਇੱਧਰੋਂ। ਇੱਕ ਦੂਜੇ ਦੀ ਹੈਲਪ ਕਰ ਦੋ। ਜੇ ਇਹਦੇ ਮਨ 'ਚ ਮੰਨ ਲਾ ਕਿਤੇ ਇੰਨੀ ਕੁ ਵੀ ਹੇਟ ਹੋਊ ਕਮਿਊਨਿਟੀ ਪ੍ਰਤੀ ਜਾਂ ਬੰਦਿਆਂ ਪ੍ਰਤੀ, ਨਿਕਲ ਜਾਂਦੀ ਹੈ, ਕਿਉਂਕਿ ਜਿੱਦਾਂ ਦਾ ਇਹ ਸੀਗਾ ਹਨਾ, ਮੰਨ ਲਓ ਐ ਮੁੰਦਰਾ ਮੰਦਰਾ ਪਾਂਗਾ ਚੰਗੀਆਂ ਤੇ ਲੱਗਦਾ ਪੂਰਾ ਟੌਰੀ ਕੋ ਸੀਗਾ, ਗੋਰਾ ਕਹਿ ਸਕਦੇ ਆ, ਨਹੀਂ ਗੋਰਾ ਨਹੀਂ ਗਾ, ਕਾਲਾ ਸੀਗਾ। ਆਹ ਵੱਡੀਆਂ ਵੱਡੀਆਂ ਮੁੰਦਰਾਂ ਮੇਰੇ ਵਾਂਗੂ ਪਾਂਗਾ। ਸਾਡੀ ਤਾਂ ਇੱਕ ਅੱਜ ਗਮਾਜ ਹੀ ਚੱਲੀ ਸੀ। ਉਹਦਾ ਨਾ ਕੂਲੈਂਟ ਵਾਲਾ ਜਿਹੜਾ ਟੈਂਕ ਸੀ, ਟਰੱਕ ਤਾਂ ਬੰਦ ਸੀ, ਸੈਨ ਕਾਹਦਾ ਆਉਣਾ ਸੀ ਹਨਾ, ਤੇ ਉਹ ਜਮਾਂ ਹੀ ਲੋ ਜਾਇਆ ਖੜਾ ਸੀ ਤੇ ਉਹ ਆਪੇ ਬੰਦ ਬੁੰਦ ਹੋ ਗਿਆ, ਮੰਨ ਲਓ ਵੀ ਉਹ ਸਾਰਾ ਨਿਕਲ ਕੇ ਥੱਲੇ। ਤੇ ਉਹਨੇ ਕੀ ਕੀਤਾ, ਮੈਂ ਉਹਨੂੰ ਕਿਹਾ ਦੇਖੀ, ਉਹਨੇ ਪਹਿਲਾ ਕੰਮ ਇਹੀ ਕੀਤਾ ਵਿਚਾਰੇ ਨੇ, ਹੁੱਡ ਖੋਲ ਕੇ ਜੋ ਦੇਖਿਆ ਤੇ ਥੱਲੇ ਕੂਲੈਂਟ ਵਿੱਚ ਹੈ ਹੀ ਨਹੀਂ ਸੀਗਾ ਤੇ ਵਾਹਵਾ ਪੈ ਗਿਆ ਉਹਦੇ 'ਚ। ਉਹ ਐਂ ਹੀ ਹੁੰਦਾ ਇੱਥੇ, ਕੌਣ ਆ, ਇੱਕ ਦੂਜੇ ਦੀ ਮਦਦ ਕਰੋ। ਮੈਨੂੰ ਪਤਾ ਉਹਨੇ ਦੇਖਣਾ ਨਹੀਂ ਸੀ, ਉਹ ਉੱਧਰ ਦੀ ਮੈਂ ਜੋ ਦੇਖਿਆ, ਮੈਂ ਨਾ ਬੈਠੇ ਨਿਗਾਹ ਪਈ, ਮੈਂ ਕਿਹਾ ਬਾਰੀ ਖੁੱਲੀ ਆ, ਉਹ ਕਿਤੇ ਉਦੋਂ ਬਾਹਰੋਂ ਆਇਆ ਸੀ। ਪਹਿਲਾਂ ਮੈਂ ਉਹਦਾ ਕੰਮ ਕਰੀ ਜਾਂਦਾ, ਨਹੀਂ ਧਿਆਨ ਸੀ, ਫਿਰ ਮੈਂ ਹਾਰਨ ਹੂਰਨ ਮਾਰੇ, ਨਹੀਂ ਉਹਨੇ ਸੁਣਿਆ। ਫਿਰ ਮੈਂ ਉਹਦਾ ਡੋਰ ਨੌਕ ਕੀਤਾ ਉਰਲੀ ਸਾਈਡ ਦਾ, ਟਰੱਕ 'ਚੋਂ ਬੈਠੇ ਨੇ, ਕਿਉਂਕਿ ਮੈਂ ਕੱਪੜੇ ਕੁੱਪੜੇ ਲਾਹੀ ਬੈਠਾ ਸੀ ਟੀ-ਸ਼ਰਟ 'ਚ ਹਨਾ। ਤੇ ਮੈਨੂੰ ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਕੂਲੈਂਟ ਲੀਕ ਆ ਤੇਰਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
In 200 meters, turn right on County Route B.
ਅੱਜ ਵੀ ਆਪਾਂ ਵਾਹਵਾ ਜਿੰਨੇ ਹਨਾ 1000 ਕੁ ਕਿਲੋਮੀਟਰ ਨਿਬੜਦਾ ਹੋਇਆ ਨਿਬੇੜਾਂਗੇ, ਕਿਉਂਕਿ ਦੇਖੋ ਜੇ ਕੋਈ ਅੱਜ ਸ਼ਹਿਰ ਚੂਰ ਪੈਂਦਾ, ਕਿਉਂਕਿ ਐਵੇਂ ਕਹਿੰਦਾ ਮੈਨੂੰ ਇੱਧਰ ਦੀ ਜਾਣਕਾਰੀ ਤਾਂ ਹੈ ਨਹੀਂ ਬਾਹਲੀ, ਕਿਉਂਕਿ ਫਸਟ ਟਾਈਮ ਚੱਲਿਆ।
Turn right at the stop sign, then take the first left.
ਚੱਲ ਇੱਥੋਂ ਤਾਈਂ ਤਾਂ ਗਿਆ, ਜਿਹੜੀ ਇੱਥੋਂ ਅਗਲੀ ਬੁੱਕ ਆ ਉਹ ਤਾਂ ਜਮਾਂ ਹੀ ਨਵੇਂ ਥਾਂ 'ਚ ਆ ਗਈ। ਇੰਨੇ ਸਾਲ ਹੋ ਗਏ USA ਆਉਂਦੇ ਨੂੰ, ਗਿਆ ਨਹੀਂ ਮੈਂ ਇੱਧਰ।
ਪਹਿਲਾਂ ਮੈਂ ਰਾਤ ਇੱਥੇ ਜਾਣ ਲੱਗੇ ਆ ਸਾਹਮਣੇ ਵਾਲੇ ਪੰਪ ਤੇ, ਟਰੱਕ ਸਟਾਪ ਤੇ। ਫਿਰ ਮੈਂ ਕਿਹਾ ਨਹੀਂ ਸਿਰੇ ਇੱਕ ਟਰਾਈ ਮਾਰਦੇ ਆ। ਹੁਣ ਕਿ ਆ ਛੇਤੀ ਖੜਨ ਦੀ ਲੋੜ ਨਹੀਂ, ਹੁਣ ਪੁਆਇੰਟ ਤੇ ਹੀ ਰੁਕਾਂਗੇ। ਨਾਲੇ ਸ਼ਾਵਰ ਸ਼ੂਵਰ ਡਨ ਹੋ ਗਿਆ ਚੱਲ ਆਪਣਾ। ਮੈਨੂੰ ਕਹਿੰਦਾ APU ਚ ਆਉਂਦਾ ਹੁੰਦਾ, ਮੈਂ ਕਿਹਾ ਸਾਰੇ ਘੁੱਕਦਾ ਕੂਲੈਂਟ, ਕਿਉਂਕਿ APU ਚੱਲਦਾ ਜਦੋਂ। APU ਦਾ ਇਹੀ ਪੰਗਾ, ਇੱਕ ਤਾਂ ਮਹਿੰਗਾ ਬਹੁਤ ਹੁੰਦਾ ਹਨਾ, ਇੱਕ ਇਹਦੀ ਵੀ ਆਪਾਂ ਨੂੰ ਸਰਵਿਸ ਟਾਈਮ ਟੂ ਟਾਈਮ ਕਰਾਉਣੀ ਪੈਂਦੀ ਆ। ਇਹਦਾ ਤਾਂ ਕੰਪਨੀ ਦਾ ਟਰੱਕ ਸੀ USA ਦੀ ਦਾ, ਤੇ ਨਵਾਂ ਹੀ ਟਰੱਕ ਸੀਗਾ, ਜਮਾਂ ਹੀ ਬ੍ਰਾਂਡ ਨਿਊ ਟਰੱਕ ਹੀ ਸੀ ਇੱਕ ਹਿਸਾਬ ਦਾ।
Turn left on I-94 East.
ਪਰ ਇੱਕ ਚੀਜ਼ ਪਤਾ ਕੀ ਕੀਤੀ ਉਹਨੇ, ਸੈਲਫ ਮਾਰੀ ਪੈਡਲ ਸਿਰੇ ਤੇ। ਆਪਾਂ ਇਹਦੇ ਰੇਸ ਵੀ ਨਹੀਂ ਕਰਦੇ ਹੁੰਦੇ 5-10 ਮਿੰਟ ਜਮਾਂ ਹੀ, ਨਾ ਕਰੂਜ਼ ਤੇ ਲਾਉਣੇ ਹੁੰਦੇ ਆ, ਲਾਉਣਾ ਨਹੀਂ ਚਾਹੀਦਾ ਠੰਡਾ ਟਰੱਕ, ਪਰ ਕੰਪਨੀ ਦੇ ਟਰੱਕ ਤਾਂ ਤੁਹਾਨੂੰ ਪਤਾ ਫਿਰ ਐਂ ਚੱਲਦੇ ਆ। ਉਹਦੇ ਭਰਾ ਜਿਹੜਾ ਸਾਸਕਾਟੂਨ ਮਿਲਿਆ ਸੀ ਹਨਾ, ਉਹਨੇ ਵੀ ਝਾਲਰ ਤੋਂ ਪਛਾਣਿਆ ਹਨਾ ਟਰੱਕ ਆਪਣਾ, ਵੀ ਚੱਲ ਕੰਪਨੀ ਚੇਂਜ ਹੋਈ ਕਰਕੇ। ਤੇ ਹਾਂ ਹੁਣ ਹਾਈਵੇ ਵਾਲਾ ਸੀ, ਮੈਂ ਹੱਥ ਖੜਾ ਕੀਤਾ ਪਹਿਲਾਂ ਹੋਰ ਹਿਸਾਬ ਨਾਲ, ਜਦੋਂ ਉਹਨੇ ਮੈਨੂੰ ਦੇਖ ਲਿਆ ਫੇਰ ਕਹਿੰਦਾ ਠੀਕ ਆ ਠੀਕ ਆ। ਉਹ ਤਾਂ ਹੀ ਕੱਲ ਸਾਰੇ ਭੈਣ ਭਰਾ ਹਨਾ ਆਪਾਂ ਨੂੰ ਚਾਹਣ ਵਾਲੇ ਪੁੱਛੀ ਜਾਂਦੇ ਸੀਗੇ ਵੀ ਕਾਹ ਤੋਂ ਚੇਂਜ ਕੀਤੀ, ਉਹ ਫਿਰ ਆਪਣਾ ਫਰਜ਼ ਵੀ ਬਣਦਾ ਸੀ ਦੱਸਣਾ ਸਾਰਿਆਂ ਨੂੰ ਵੀ ਕੰਮ ਕਾਹ ਤੋਂ ਚੇਂਜ ਕੀਤਾ ਹੈਗਾ। ਆਹ ਨਾ ਆਪਾਂ ਜਮਾਂ ਪੁਆਇੰਟ ਦੇ ਕੋਲੇ ਆ ਗਏ ਆ ਤੇ ਹੁਣ ਸਨੋ ਪਈ ਕਰਕੇ ਆ ਸਾਹਮਣੇ ਜਿਹੜੀ ਪਹਾੜੀ ਲਾ ਲਓ ਇੱਕ ਹਿਸਾਬ ਦੀ ਟਿੱਬਾ ਜਿਹਾ ਗਾ, ਇਹ ਤੇ ਸਾਰਾ ਸਕੇਟਿੰਗ ਵਾਲਾ ਬਾਬਿਓ। ਉਹ ਦੇਖੋ ਤਾਂ ਤਾਂ ਹੀ ਦੀਂਦੇ ਹੋਏ ਨਾ, ਤੁਹਾਨੂੰ ਦਿਖਾਵਾਂ, ਸਾਰੇ ਸਕੇਟਿੰਗ ਕਰਦੇ ਫਿਰਦੇ ਆਗੇ। ਤੇ ਤਾਂ ਹੀ ਲਾਈਟਾਂ ਚੱਲਦੀਆਂ। ਤੇ ਹੋਰ ਥੋੜ੍ਹਾ ਜਿਹਾ ਹੁਣ ਟੈਂਪਰੇਚਰ ਹੈਗਾ 33 ਕੇ 34 ਮਾਈਨਸ ਚ ਆ। ਤੇ ਇੱਕ ਅੱਜ ਹੈ ਵੀ ਸ਼ਨੀਵਾਰ ਆ ਹਨਾ, ਤੇ ਇੱਥੇ ਨਜ਼ਾਰੇ ਲੈਂਦੇ ਫਿਰਦੇ ਆ ਗੋਰੇ। ਤੇ ਰਾਤ ਨੂੰ ਬੜਾ ਸੋਹਣਾ ਜਗਦਾ ਹੁੰਦਾ ਦਰਖਤਾਂ 'ਚ, ਕਿਉਂਕਿ ਲਾਈਟਾਂ ਲੱਗੀਆਂ ਹੋਈਆਂ ਸਾਰਾ ਆਹ ਜਿੰਨਾ ਦਿਸੀ ਜਾਂਦਾ ਤੁਹਾਨੂੰ, ਤੇ ਸਾਰਾ ਸਕੇਟਿੰਗ ਵਾਲਿਆਂ ਦਾ ਹੈਗਾ। ਆਹ ਦੇਖੋ ਤਾਂ ਉਹ ਵੀ ਆ ਦੂਜਾ ਆਹ ਪੀਂਘੇ ਜਿਹੇ ਜਿਹੜੇ ਤਾਂ ਠਾਹ ਨੀ ਜਾਂਦੇ ਹੁੰਦੇ, ਜਿਵੇਂ ਆਪਣੇ ਇੱਧਰ ਲਾ ਲਓ ਉੱਥੇ ਆ ਬੈਂਫ ਵਿੱਚ ਬਹਿ ਕੇ ਵਾਲਾ ਸਾਰਾ ਸੀਨ ਹੀ ਆ ਵੀ ਇੱਧਰੋਂ ਇੱਕ ਪਾਸੇ ਚੜਾ ਕੇ ਲੈ ਜਾਂਦੇ ਆ, ਤਾਰੇ ਆਉਂਦੇ ਆ, ਉਹ ਕੰਮ ਆਗਾ। ਪੁਆਇੰਟ ਦੇ ਕੋਲੇ ਆ ਇਹ ਜਮਾ, ਪਹਿਲਾਂ ਉਦੋਂ ਬਾਅਦ 10-15 ਕਿਲੋਮੀਟਰ ਰਾਈਟ ਸਾਈਡ ਤੇ ਵਿਸਕੌਨਸਨ। ਚੱਲ ਸ਼ੁਕਰ ਆ ਥੋੜਾ ਘਣਾ ਦਾ ਟੈਂਪਰੇਚਰ ਦਾ ਇੱਧਰ ਨੂੰ ਫਰਕ ਪਿਆ। ਤੇਲ ਤਾਂ ਨਹੀਂ ਭਰਾਉਣਾ ਹੀ, ਕਿਉਂਕਿ ਨਾ ਵੇਟ ਪੂਰਾ ਪੂਰਾ ਗਾ ਤੇ ਤੇਲ ਬਾਕੀ ਸਿਰੇ ਆਪਾਂ ਭਰਾਇਆ ਵੀ ਫਾਰਗੋ ਤੋਂ ਆ ਹਨਾ, ਹਜੇ ਤਾਂ ਅੱਧੀ ਟੈਂਕੀ ਵੀ ਨਹੀਂ ਖਾਧੀ। ਉਹ ਬਾਬਿਓ, ਉਹ ਬਾਬਿਓ, ਵਾਹਿਗੁਰੂ। ਸਾਹਮਣੇ ਦੇਖਿਓ, ਸਹੀ ਆ ਟਾਇਰ ਟੂਰ।
ਤੁਰਦਾ ਕਿਵੇਂ ਆ ਯਾਰ ਇੰਨੇ ਵੇਟ ਨਾਲ? ਹਿਸਾਬ ਲਾ ਲਓ, ਕੱਪੜੇ ਵੀ ਉਹ ਜਿਹੇ ਪਾਏ ਵੇ ਆ, ਇੰਨੀ ਕੁ ਠੰਡ ਆ, ਗੱਲ ਹੀ ਛੱਡ ਦੋ। ਨਾਲੇ ਕਮਾਲ ਹੈ ਪਾਂਡੇ ਜੀ। ਉਹ ਮੈਂ ਵੀਡੀਓ ਪਾ ਕੇ ਹਟਿਆ, ਉਹੀ ਜਿਹੜੀ ਬੰਦੇ ਨੇ ਨਹੀਂ ਪਾਈ ਸੀ 911 ਵਾਲੀ। ਉਹ ਮੈਂ ਕਿਹਾ ਵੀਰ ਬਣ ਕੇ ਜਿੰਨੇ ਕੁ ਬੰਦੇ ਵੀ ਦੇਖਦੇ ਆ, ਉਹ ਕੰਮ ਨਾ ਕਰਦੇ ਉਹਦੇ ਮਗਰ ਲੱਗ ਕੇ। ਜੇ ਬੰਦੇ ਤੇ ਉਹਨਾਂ ਦਾ ਕੁਛ ਨਹੀਂ ਜਾਣਾ ਹੁੰਦਾ। ਜਿਵੇਂ ਸੁਬਾਹ ਵਾਲਾ ਸੀਗਾ, ਉਹਨੇ ਟਰੱਕ ਦੀ ਸਲਫ ਮਾਰੀ, ਨਾਲ ਹੀ ਪੈਡਲ ਸਿਰੇ ਤੇ ਠੰਡੇ ਟਰੱਕ ਦੇ ਉਹਨੇ ਕਰਤਾ ਹੋਣਾ ਕੰਮ।
Hi, how are you today?
Good, good. ਇਹ ਆ ਵੀਰੇ USA ਮਿਲਾਉਂਦੇ ਆ ਨਾ। ਦੇਖੋ ਇੱਧਰ ਕਿੱਡੀ ਸੋਹਣੀ ਸੀਨਰੀ ਬਣਾਈ ਆ। ਮਹੀਨੇ ਬਾਅਦ ਲਵ ਦੇ ਦਰਸ਼ਨ ਹੋਣ ਲੱਗੇ ਆ। ਲੈ। ਦਿਨ ਵੀ ਛਿਪ ਚੱਲਿਆ, ਦਿਨ ਸ਼ੇਰੋ। ਉਹਦੇ ਟਾਈਮ ਐਵੇਂ ਕਹਿੰਦਾ ਕਾਫੀ ਹੋਇਆ ਪਿਆ, ਦਿਨ ਤਾਂ ਛਿਪਣਾ ਹੀ ਛਿਪਣਾ ਸੀ। ਸੋਹਣੇ ਦੇਖੋ ਕਿੰਨੇ ਲੱਗਦੇ ਟਰੱਕ, ਸਾਰੇ ਰੰਗ ਹੈਗੇ ਆ ਨਾ। ਚਲੋ ਆਪਾਂ ਚੱਲੀਏ ਆਪਣੇ ਘੋੜੇ ਕੋਲੇ। ਖਾਣ ਨੂੰ ਵੀ ਲੈ ਜਾਂਦਾ ਸੈਂਡਵਿਚ ਆਪਾਂ। ਗਾਰਬੇਜ ਦੇਖ ਐਂ ਇਕੱਠਾ ਕਰਦੇ ਆ, ਕਿਉਂਕਿ ਸਾਰੇ ਟਰੱਕ ਸਟਾਪ ਤੇ ਇਹਨਾਂ ਨੇ ਬਿਨ ਰੱਖੇ ਹੋਏ ਹੁੰਦੇ ਆ ਵੀ ਆ ਜਿਵੇਂ ਆ ਟਰੱਕ ਖੜੇ, ਇਹਨਾਂ ਦੇ ਬੈਕ ਸਾਈਡ ਥੋੜੀ ਥੋੜੀ ਦੂਰ ਤੇ। ਯਾਰ ਆਹ ਨਾ ਆਪਾਂ ਵੀ ਲਿਆਉਣੀਆਂ ਸੀਗੀਆਂ ਜਿਹੜੀਆਂ ਆਹ ਨਹੀਂ ਅੱਖਾਂ ਲੱਗੀਆਂ ਵੀਆਂ ਇਹਦੇ। ਦੱਸੋ, ਲਾਉਣੀਆਂ ਚਾਹੀਦੀਆਂ ਆਪਾਂ ਨੂੰ ਆਹ ਵਾਲੀ ਚੀਜ਼ ਕਿ ਨਹੀਂ? ਤੁਸੀਂ ਦੱਸ ਦੋ, ਲੈ ਅੱਗੇ ਕਿ ਰਹਿਣ ਦਗੇ ਵੀ ਉਹ ਅੱਖਾਂ ਜਿਹੀਆਂ ਨਹੀਂ ਉਹਦੀਆਂ ਘੁੱਕੀ ਜਾਂਦੀਆਂ। ਮੇਰਾ ਵੀ ਇਰਾਦਾ ਹੋਇਆ ਸੀ ਐਵੇਂ ਕਹਦਾ, ਫੇਰ ਮੈਂ ਪਤਾ ਨਹੀਂ ਕਿਹੜੀ ਗੱਲੋਂ ਮੈਂ ਕਿਹਾ ਵੀ ਛੱਡ ਖੜਾ ਹਨਾ। ਫੇਰ ਜਦੋਂ ਕਿਸੇ ਨਾ ਕਿਸੇ ਦੇ ਲੱਗੇ ਦੇਖਦਾ, ਫੇਰ ਜੀ ਜਾ ਕਰਦਾ ਵੀ ਦੇਖ ਹੀ ਲੱਗੇ। ਸਹੀ ਆ, ਹਿੱਲੇ ਤਾਂ ਨਹੀਂ ਇੱਧਰਲੇ ਵੀ। ਊਂ ਤਾਂ ਰੀਟਾਰਕ ਵੀ ਦੋ ਵਾਰੀ ਹੋ ਗਏ ਇਹ ਇੱਕ ਹਿਸਾਬ ਦੇ, ਫਿਰ ਵੀ ਚੈੱਕ ਕਰਨਾ ਜ਼ਰੂਰੀ ਹੈ। ਸਹੀ ਆ। ਆਈਡੀਆ ਹੋ ਜਾਂਦਾ ਹੁੰਦਾ ਐ ਵੀ ਹਿੱਲਿਆ ਕਿ ਨਹੀਂ ਨਟ, ਉਹ ਤਾਂ ਮਾੜੇ ਜਿਹੇ ਨਾਲ ਹੀ ਐਵੇਂ ਕਹਿ ਦੋ।
ਚਾਹ ਆਪਣੀ ਫੇਵਰੇਟ ਹੀ ਮਿਲ ਗਈ ਸੀ। ਮੈਂ ਕਹਿਣ ਲੱਗਿਆ ਜਦੋਂ ਦਾ ਸੁਬਾਹ ਦਾ ਤੁਰਿਆ ਵੀ ਕੋਈ ਖਾਧਾ ਨਹੀਂ। ਚੱਲ ਤੁਰਿਆ ਤਾਂ 2 ਵਜੇ ਹੀ ਆ, ਹੁਣ 5:30 ਹੋ ਗਏ ਆ ਤੇ ਭੁੱਖ ਲੱਗੀ ਸੀ। ਐਵੇਂ ਕਹਿੰਦਾ ਮੈਂ ਚੱਲ ਨਾਲੇ ਬ੍ਰੇਕ ਨਿਕਲ ਜੂਗੀ, ਗਾਂਹ ਜਿੱਥੇ ਤੇਲ ਤੂਲ ਪਾਉਣਾ ਹੋਇਆ ਉੱਥੇ ਦੇਖ ਲਾਂਗੇ ਜੇ ਕੱਢਣੀ ਹੋਈ ਤਾਂ। ਨਹੀਂ ਵੈਸੇ ਸਾਰੇ 18-20 ਮਿੰਟ ਹੀ ਵੱਧਦੇ ਹੋਣਗੇ, 8 ਮਿੰਟ 8 ਘੰਟਿਆਂ ਤੋਂ ਉੱਤੇ ਆਉਣਗੇ ਜਿਹੜੇ। ਆ ਜਾ ਫਿਰ, ਕਿਹਨੇ ਕਿਹਨੇ ਖਾਣਾ ਸੈਂਡਵਿਚ? ਓਏ ਹੋਏ ਹੋਏ ਬਾਬਿਆ, ਫਸਟ ਟਾਈਮ ਮਿਲਿਆ, ਮਿਲਦਾ ਤਾਂ ਅੱਗੇ ਹੋਇਆ। ਵਿੱਚ ਇਹਦੇ ਜਿਹੜੀ ਸੌਸ ਜੀ ਪਾਈ ਆ ਕਿ ਕੀ ਆ, ਦੇਖਿਓ ਐ ਨਿਕਲਦੀ। ਆਏ ਹੋਏ, ਮੈਂ ਖਾਂਦੇ ਖਾਂਦੇ ਨਾ ਮੈਨੂੰ ਵੀਡੀਓ ਬਣਾਉਣੀ ਪੈ ਗਈ। ਐਡਾ ਕੁ ਸਿਰਾ ਲਾਇਆ ਪਿਆ ਯਾਰ, ਮੇਰਾ ਐ ਜੀ ਕਰਦਾ ਹੁਣ ਮੈਂ ਕੱਪੜੇ ਬਦਲ ਲਏ ਵੀ ਕੈਪਰੀ ਕੂਪਰੀ ਪਾ ਲਈ ਵੀ ਭੱਜ ਕੇ ਇੱਕ ਹੋਰ ਲਿਆਵਾਂ ਜਾ ਕੇ। ਇਹਦੀ ਨਾ ਫੋਟੋ ਖਿੱਚ ਕੇ ਰੱਖਦਾ, ਇਹਦਾ ਜਿਹੜਾ ਉੱਤੇ ਲਿਖਿਆ ਹੋਇਆ ਨਾਮ ਵਗੈਰਾ, ਇਹੀ ਲੈ ਕੇ ਆਵਾਂਗਾ ਅਗਲੀ ਵਾਰੀ ਫਿਰ। ਬਾਈ ਗਰਮ ਗਰਮ ਆ, ਨਜ਼ਾਰਾ ਹੀ ਆ ਗਿਆ, ਸੱਚੀ ਸਵਾਦ ਆ ਗਿਆ ਯਾਰ ਖਾਣ ਦਾ। ਮੈਂ ਰੋਕ ਕੇ ਮੈਂ ਕਿਹਾ ਯਾਰ ਸਾਰੇ ਭੈਣ ਭਰਾਵਾਂ ਨੂੰ ਦੱਸਾਂ ਕੀ ਨਾਂ ਯਾਰ ਇਹਦਾ, ਮਤਲਬ ਮੈਂ ਪਾੜਤਾ ਉਹ। ਕੋਈ ਨਾ ਪਤਾ ਲੱਗ ਜੂ। ਐਂਡ ਹੀ ਕਰਾਇਆ ਪਿਆ ਜਮਾ ਹੀ ਸਿਰਾ। Thank you love. ਚਲੋ ਮਿੱਤਰੋ ਚਲੀਏ ਫਿਰ, ਕਹਿੰਦੇ ਚਾਲੇ ਪਾਏ ਆ, ਆਫ ਡਿਊਟੀ ਵੀ ਨਿਕਲ ਗਈ, ਅੱਧੇ ਘੰਟੇ ਤੋਂ ਉੱਤੇ ਹੀ ਹੋ ਗਿਆ। ਪਰ ਸੱਚੀ ਯਾਰ ਮਜ਼ਾ ਹੀ ਆ ਗਿਆ ਬਾਈ, ਉਹ ਸੈਂਡਵਿਚ ਖਾ ਕੇ ਆਨੰਦ ਮੰਗਲ ਹੀ ਵੱਜ ਗਿਆ, ਆਨੰਦ ਮੰਗਲ ਪੂਰਾ। ਗੁੱਡ ਨਾਈਟ ਡਰਾਈਵਰ ਭਰਾਵੋ ਸਾਰਿਆਂ ਨੂੰ, ਤੁਸੀਂ ਸੌਵੋ, ਪਰ ਹਜੇ ਤਾਂ 5:30 ਹੀ ਹੋਏ ਆ। ਇਹ ਕਿਤੇ ਇਹ ਤੋਂ ਪਹਿਲਾਂ ਪੈ ਕੇ ਹਟ ਗਈ ਆ ਊਂ ਤਾਂ। ਚੱਲ ਫੇਰ ਵੀ ਆਪਾਂ ਰੈਸਟ ਏਰੀਏ ਤੇ ਆ ਗਏ, ਇੱਕ ਵਾਰੀ ਗੇੜਾ ਕੱਢ ਆਉਣੇ ਆ ਗੇੜਾ। ਕਾਰਾਂ ਦਾ ਹੈਗਾ ਸਿੱਧਾ ਰਸਤਾ ਤੇ ਟਰੱਕਾਂ ਦਾ ਹੈਗਾ ਇੱਧਰ ਨੂੰ। ਸਾਰੀ ਪਾਰਕਿੰਗ ਵਿਹਲੀ ਪਈ ਆ, ਕਿਹੜਾ ਭਲਾ ਮਾਨਸ ਇੱਥੇ ਹੀ ਲਾ ਕੇ ਖੜ ਗਿਆ। ਕਿਉਂ ਟੈਂਪਰੇਚਰ ਹੈਗਾ 27-28 ਮਾਈਨਸ ਜ਼ਿਆਦਾ। ਜਮਾ ਸਿੱਧਾ ਮੂੰਹ ਕਰਕੇ ਲਾ ਦੇ ਰੈਸਟ ਏਰੀਏ ਨੂੰ। ਇਹ ਵੀ ਕਹਿੰਦੇ ਅਮਰੀਕਾ 'ਚ ਹੀ ਲੱਭਣੇ ਆ ਤੁਹਾਨੂੰ, ਅਮਰੀਕਾ 'ਚ ਹੀ, ਹੋਰ ਨਹੀਂ ਕਿਤੇ ਲੱਭਣੇ ਆ। ਹੁਣ ਪਤਾ ਨਹੀਂ ਪਾਰਕਿੰਗ ਕਿੱਦਾਂ, ਮੈਂ ਤਾਂ ਹੀ ਲਾਤਾ, ਕਿਹੜਾ ਥੱਲੇ ਲੈਣਾ ਦੀਂਦੀਆਂ। ਆਹ ਪਤਾ ਨਹੀਂ ਇਹਨਾਂ ਨੂੰ ਕੀ ਚੱਕਰ ਚੱਲਿਆ ਵਾਈਪਰਾਂ ਨੂੰ ਹਨਾ, ਤੇ ਇੱਥੋਂ ਛੱਡਣ ਲੱਗ ਗਿਆ ਇਹਨਾਂ ਨੂੰ ਨਾ। ਜੇ ਤਾਂ ਖਰਾਬ ਹੋਇਆ ਤਾਂ ਰੋਕ ਕੇ, ਨਹੀਂ ਫਿਰ ਸੁਬਾਹ ਨਾ ਇਹ ਚੇਂਜ ਕਰਾਂਗੇ, ਨਵੇਂ ਪਏ ਆ ਆਪਣੇ ਕੋਲੇ, ਉਹ ਵਾਲੇ ਫਿਰ ਪਾ ਦਾਂਗੇ। ਛੱਡਣਾ ਨਹੀਂ ਚਾਹੀਦਾ ਯਾਰ ਇਹਨਾਂ ਨੂੰ ਇੱਥੋਂ ਯਾਰ। ਇੰਨਾ ਮਾਈਨਸ 24-25 ਆ ਟੈਂਪਰੇਚਰ ਰਾਈਟ now ਤੇ ਹਨਾ, ਤੇ ਪਤਾ ਨਹੀਂ ਆ ਸਨੋ ਕਿਵੇਂ ਪਿਘਲੀ ਜਾਂਦੀ ਆ, ਖਣੀ ਤੇ ਨੂਨ ਨਾ ਨਹੀਂ ਬਾਹਲਾ ਪਾਇਆ ਹੋਇਆ।
Continue on the current road.
ਰਾਤ ਨੂੰ ਇਹ ਥਾਂ ਨਹੀਂ ਨਾ ਹੁੰਦਾ, ਆਹ ਥਾਵਾਂ ਤੇ ਵੀ ਟਰੱਕ ਲਾ ਲਾ ਕੇ ਜਨਤਾ ਸੌਂ ਜਾਂਦੀ ਆ, ਇਹੋ ਜਿਹਾ ਕੰਮ ਹੋ ਜਾਂਦਾ ਹੁੰਦਾ।
A, on the right, to I-57 South.
ਜਿਵੇਂ ਜਿਵੇਂ ਅੱਗੇ ਨੂੰ ਜਾਈ ਜਾਂਦਾ, Snow ਵਾਲਾ ਕੰਮ ਕਹਿੰਦੇ ਖਰਾਬ ਹੋਈ ਜਾਂਦਾ ਵੀਰਿਓ, ਜ਼ਿਆਦਾ ਹੀ ਵਧੀ ਜਾਂਦਾ। ਅੱਛਾ, ਡਿਟੋਰ ਵੀ ਇੱਧਰ ਨੂੰ ਹੀ ਦਿੱਤਾ ਹੋਇਆ। ਉਹ ਲੱਗ ਗਿਆ ਪਤਾ ਵੀ ਬਾਹ ਵੀ ਇੱਧਰ ਜਾਣਾ, ਹੁਣ ਬੋਲੂਗੀ ਇਹ। ਐ ਤਾਂ ਨਾ ਪਹਿਲਾਂ ਮੂਹਰੇ ਕੱਢਣ ਲੱਗਿਆ ਸੀ ਨਾ, ਫਿਰ ਮੈਂ ਚੱਲ ਕਾਹਨੂੰ ਯਾਰ ਹਨਾ, ਇਹਦੇ ਮਗਰ ਤੁਰੇ ਜਾਂਦੇ ਆ। ਹੁਣ ਆ ਕੀ ਆ ਦੱਸ ਹਰਕਤ। ਤੋਰ ਲਾ ਵੀਰ। ਇੱਧਰ ਨਾ ਕਿਉਂਕਿ ਸਨੋ ਬਹੁਤ ਘੱਟ ਪੈਂਦੀ ਆ ਨਾ USA, ਜਿਵੇਂ ਪਰੇ ਨੂੰ ਤੁਰੇ ਜਾਂਦੇ ਆ ਜਦੋਂ ਪੈਂਦੀ ਆ। ਇੱਕ ਤਾਂ ਇੱਧਰ ਪ੍ਰਬੰਧ ਬਹੁਤ ਘੱਟ ਆ ਇਹ ਚੀਜ਼ਾਂ ਦੇ, ਇੱਕ ਲੋਕ ਯੂਜ਼ ਟੂ ਨਹੀਂ ਹੋਏ ਵੇ ਹਨਾ, ਜਾਂ ਟਾਇਰ ਲਾ ਲਾ ਇਹਨਾਂ ਦੇ ਉੱਦਾਂ ਦੇ ਨਹੀਂ ਗੱਡੀਆਂ ਦੇ, ਜਾਂ ਵੀ ਆਪ ਨੂੰ ਵੀ ਨਹੀਂ ਇਹਨਾਂ ਨੂੰ ਹਿਸਾਬ। ਤੇ ਇੱਧਰ ਤਾਂ ਹੀ ਜਦੋਂ ਹੈਪਨ ਵੀ ਹੁੰਦੇ ਆ, ਬਹੁਤ ਜ਼ਿਆਦਾ ਟਰੱਕਾਂ ਦੇ ਹੁੰਦੇ ਆ ਹਨਾ, ਮਾੜਾ ਬਚਾਈ ਰੱਖਿਆ ਕਰੋ ਇੱਧਰ। ਹੁਣ ਆਹ ਦੇਖ ਲਓ, ਐਗਜ਼ਿਟ ਉਗਜ਼ਿਟ ਕੋਈ ਨਹੀਂ ਸਾਫ਼ ਕੀਤਾ ਪਿਆ ਤੇ ਰਹਿੰਦਾ ਖੁੰਦਾ ਇਹ ਧੂੜਾਂ ਉਡਾਉਂਦਾ ਜਾਂਦਾ। ਇਹ ਤੋਂ ਨਾ ਆਪਾਂ ਮੂਹਰੇ ਹੀ ਕੱਢਦੇ ਆ ਯਾਰ, ਕਿਉਂਕਿ ਇਹ ਵਿਚਾਰਾ ਘਰ ਘੁਰ ਨੂੰ ਚੱਲਿਆ ਲੱਗਦਾ ਜਿਹੜਾ ਵਾ। ਵਿੱਚ ਡੱਗਾ ਗੱਡੀਆਂ ਗੁੱਡੀਆਂ ਬਹੁਤ ਡਿੱਗੀਆਂ ਪਈਆਂ ਹੁਣੀ ਇਹ ਤੋਂ 5-4 ਮਿੰਟ ਪਹਿਲਾਂ ਹਨਾ, ਤੇ ਉੱਥੇ ਪੁਲਿਸ ਵੀ ਆਈ ਵੀ ਸੀ ਤੇ ਕੱਢੀ ਜਾਂਦੀ ਸੀ ਗੱਡੀ ਡਿੱਗੀ ਵੀ। ਆਹ ਦੇਖ ਲੈ, ਬ੍ਰੇਕ ਲਾ ਤੇ ਗਾਂਹ ਹਾਈਵੇ ਹੈਗਾ।
Continue on I-57.
Highway ਤੇ ਬੰਦਾ ਸਪੀਡ ਬਣਾਉਂਦਾ ਹੁੰਦਾ ਕਿ ਬ੍ਰੇਕ ਲਾਉਂਦਾ ਹੁੰਦਾ? ਇਹ ਕੰਮ ਆ ਇਹਨਾਂ ਦੇ। ਦਿਸਣੋਂ ਹੀ ਹਟਾ ਗਿਆ ਭਾਈ ਤੂੰ ਤਾਂ। ਜਿਹੜੀ ਲੈਫਟ ਲਾਈਨ ਆ ਹਨਾ, ਇਹਦੇ 'ਚ ਸਾਰੇ ਚ ਐਂ ਢੇਰੀਆਂ ਲੱਗ ਗਈਆਂ ਗੀਆਂ ਹਵਾ ਨਾਲ। ਤੇ ਮੈਂ ਉਹ ਮੂਹਰੇ ਇੱਕ ਬਾਹਲਾ ਸਲੋ ਸੀਗਾ, ਮਸਾਂ ਕ੍ਰਾਸ ਕਰਕੇ ਆਇਆ ਭਰਾਵਾ ਉਹਨੂੰ, ਉਹ ਜਮਾਂ ਹੀ ਰੋੜੀ ਜਾਂਦਾ ਸੀਗਾ। ਮੁੜ ਕੇ ਇਹ ਗੰਦੀ ਆਦਤ ਇਹਨਾਂ ਨੂੰ ਵੀ ਤੁਹਾਨੂੰ ਕੋਈ ਕ੍ਰਾਸ ਕਰਦਾ ਹੌਲੀ ਕਰ ਲਓ, ਦਿਸਣਾ ਤੁਹਾਨੂੰ ਨਹੀਂਗਾ। ਹੁਣ ਮੈਨੂੰ ਕੋਈ ਕ੍ਰਾਸ ਕਰੂਗਾ, ਮੈਨੂੰ have to ਹੌਲੀ ਕਰਨਾ ਪਊ, ਕਿਉਂਕਿ ਉੱਧਰਲੀ ਲਾਈਨ 'ਚ ਸਨੋ ਜ਼ਿਆਦੇ ਆ ਤੇ ਇੰਨੇ ਟਾਇਰ ਬਣ ਜਾਂਦੇ ਹਨਾ, ਉਹਨੇ ਬਰੋਲੇ ਠਾ ਦੇਣੇ ਆ ਤੇ ਲੱਭਣਾ ਹੀ ਕੁਛ ਨਹੀਂਗਾ। ਉਹ ਜਿਹੜੇ ਬੰਦੇ ਨੂੰ ਕੋਈ ਕ੍ਰਾਸ ਕਰ ਰਿਹਾ, ਉਹਦੀ ਜ਼ਿੰਮੇਵਾਰੀ ਹੁੰਦੀ ਆ ਹੌਲੀ ਕਰਨ ਦੀ। ਤੇ ਕੰਮ ਦਾ ਸਿਰੋਂ ਤਕੜਾ ਹੀ ਹੈਗਾ, ਤਾਂ ਹੀ ਮੈਂ ਕਹੀ ਇੰਨਾ ਜਿਵੇਂ ਅੱਗੇ ਵੀ ਬਾਟ ਨਿਬੇੜ ਲਗੇ ਸੁਬਾਹ ਤਾਈਂ ਇਹ ਜ਼ਿਆਦੇ ਹੋ ਜਾਣਾਗਾ। ਹਜੇ ਤਾਈਂ ਚੱਲ ਇਹ ਆ ਵਾਹਿਗੁਰੂ ਦੀ ਕਿਰਪਾ ਨਾਲ ਸਲਿੱਪਰੀ ਹੈ ਨਹੀਂਗੀ, ਵੀ ਆਈਂ ਆ ਸਾਰਾ ਰੋਡ। ਦੇਖਦੇ ਆ ਚਲੋ ਕਿੱਥੋਂ ਕੁ ਤਾਈਂ ਮਿਲਦਾ। ਵੈਸੇ ਜਿਉਂ ਇਹ ਸਟਾਰਟ ਹੋਇਆ, ਮੈਂ 39 ਤੇ ਚੜ੍ਹਿਆ ਆਈ 39 ਤੇ, ਇੱਧਰ ਨੂੰ ਇਹ ਵਧੀ ਜਾਂਦਾ, ਘਟਿਆ ਤਾਂ ਹੈ ਨਹੀਂਗਾ। ਇੱਧਰ ਨੂੰ ਜਿਵੇਂ ਜਿਵੇਂ ਆਈ ਜਾਂਦੇ ਆ ਵਧ ਹੀ ਰਿਹਾ ਹੈਗਾ ਭੋਰਾ ਭੋਰਾ ਕਰਕੇ।
ਦੋ ਲੈਨਾਂ ਦੀ ਬਣੀ ਇੱਕ, ਤੇ ਕਾਰ ਵਾਲਾ ਕਹਿੰਦਾ ਮੈਂ ਤਾਂ ਜਾਊਂ ਹੌਲੀ। ਵਾਹਿਗੁਰੂ ਵਾਹਿਗੁਰੂ। ਹੁਣ ਇਹ ਜਮਾ ਹੌਲੀ ਕਰ ਲੇ ਤਾਂ ਵਧੀਆ ਗੱਲ ਆ, ਨਹੀਂ ਇਹਨੂੰ ਭੈਣ ਭਰਾ ਕੌਣ ਆ, ਇਹਨੂੰ ਦਿਸਣਾ ਕੁਛ ਨਹੀਂ, ਕਿਉਂਕਿ ਨਿਰੀ ਉੱਡਣ ਵਾਲੀ ਸਨੋ ਆ ਜਿਹੜੀ ਆਪਣੇ ਮੂਹਰੇ ਆ, ਜਿਹਤੇ ਆਪਾਂ ਡਰਾਈਵ ਕਰ ਰਹੇ ਆ। ਵਾਹਿਗੁਰੂ। ਇਹ ਤਾਂ ਭਈਆ ਕੰਮ ਜ਼ਿਆਦਾ ਹੀ ਖਰਾਬ ਹੋ ਗਿਆ, ਸਾਫ਼ ਕਰਨ ਵਾਲਾ ਵੀ ਹੈ ਨਹੀਂ ਮੈਨੂੰ ਲੱਗਦਾ ਕੋਈ ਇਹਨਾਂ ਦੇ ਤਾਂ ਯਾਰ। ਆ ਇੱਕ ਲਾਈਨ ਇੰਨੀ ਕੁ ਚੱਲਦੀ ਆ ਹਨਾ, ਬਾ ਇਹਦੇ 'ਚ ਇਹ ਵੀ ਤਾਂ ਕਲੀਨ ਆ, ਇਹਦੇ ਵਿੱਚ ਵੀ ਟਰੱਕ ਟਰੁੱਕ ਲੰਘੀ ਜਾਂਦੇ ਆ ਗੱਡੀਆਂ। ਹੁਣ ਆ ਕਿਹੜਾ ਫੋਰ ਫਲੈਸ਼ਰ ਲਾਈ ਜਾਂਦਾ ਓਏ, ਕੌਣ ਆ ਰੇ? ਇੱਥੇ ਟਰੱਕ ਸਟਾਪ ਤੇ ਆਇਆ ਬਾਬੇ, ਇੰਨਾ ਕੁ ਵੈਦਰ ਬੈਡ ਆ ਨਾ, 10-20 ਦੀ ਸਪੀਡ ਤੇ ਹਨਾ ਇੱਥੇ ਆਇਆ ਹੁਣ। ਤੇ ਆ ਪਤਾ ਨਹੀਂ ਹੁਣ ਪੇ ਵਾਲੀ ਪਾਰਕਿੰਗ ਆ ਕਿ ਕਿਹੜੀ ਆ, ਇੱਥੇ ਲਾਉਣ ਲੱਗਿਆ। ਪੈਨਰ ਦਾ ਵੀ ਖੜਾ, ਪਤਾ ਨਹੀਂ ਜਾਣ ਪਛਾਣ ਵਾਲਾ ਹੀ ਨਾ ਹੋਵੇ ਕੋਈ, ਕਿਉਂਕਿ ਅੱਜ ਕੱਲ ਸਾਡੇ ਬੰਦੇ ਪੈਨਰ 'ਚ ਵੀ ਬਹੁਤ ਆ ਨਾ। ਬਾਹਲਾ ਜ਼ਿਆਦੇ ਬੁਰਾ ਹਾਲ ਆ ਯਾਰ, ਜਿੰਨਾ ਵੀ ਕਹਦੇ ਨਾ, ਸਟਾਰਮ ਬਾਹਲਾ ਤਕੜਾ ਹੈਗਾ। ਆਹ ਟਰੱਕ ਵਾਲਾ ਵੀ ਸਾਰੇ ਗੇੜੇ ਕੱਢ ਕੇ ਆਇਆ, ਬੈਕ ਨਹੀਂ ਲੱਗਿਆ ਮੇਰੇ ਵਾਂਗੂ ਹਨਾ, ਕਿਉਂਕਿ ਆਹ ਗੋਡੇ ਗੋਡੇ ਸਨੋ ਆ ਹਨਾ, ਤਾਂ ਵੀ ਦੇਖ ਲਓ ਤੇ ਬੈਕ ਨਹੀਂ ਹੁੰਦਾ। ਮੰਨ ਲਓ ਜਿਹੜੀ ਕੈਰੀ ਪਾਰਕਿੰਗ ਪਈ ਆ, ਉਹਦੇ 'ਚ ਟਰੱਕ ਨਹੀਂ ਵੜਦਾ ਹਨਾ ਬੈਕ। ਮੈਂ ਇੱਥੇ ਲਾ ਲਿਆ, ਇਹਨੇ ਵੀ ਇੱਧਰ ਹੀ ਲਿਆਂਦਾ। ਆ ਵੀ ਪੈਨਰ ਦਾ ਹੈਗਾ, ਚੱਲ ਵਿਨੀਪੈਗ ਦਾ ਹੋਰ ਵੀ ਖੜਾ ਇੱਥੇ, ਕਿਉਂਕਿ ਦੂਰ ਬਹੁਤ ਆ। ਲਾ ਦੇ ਬਿੰਨ ਦੇਖਿਓ, ਛੂ ਖੁੱਬੀ ਜਾਂਦੇ ਆ। ਐਡਾ ਕੁ ਤਕੜਾ ਸਟਾਰਮ ਆ ਨਾ, ਗੱਲ ਹੀ ਛੱਡ ਦੋ। ਹਾਂ, ਸਹੀ ਲਾ ਲਿਆ ਆਪਾਂ ਬੈਕ ਬਾਬਾ। ਮੈਂ ਤਾਂ ਆਇਆ ਇੱਧਰ ਯਾਰ, ਮੈਂ ਕਿਹਾ ਨਾ ਇੱਕ ਵਾਰੀ ਗੇੜਾ ਕੱਢ ਜਾਂ ਵੀ ਸਾਰਾ ਕੁਝ ਓਕੇ ਆ। ਓ ਹੋ ਹੋ ਹੋ, ਟ੍ਰੇਲਰ ਹੀ ਸਾਰਾ ਕਵਰ ਹੋਇਆ ਪਿਆ ਆਪਣਾ ਤਾਂ। ਇਹਨੂੰ ਸੁਬਾਹ ਦੇਖਾਂਗੇ ਕੀ ਬਣਦਾ, ਕਿਉਂਕਿ ਹੁਣ ਨਹੀਂ ਸੁਬਾਹ ਤੁਰਨ ਲੱਗੇ ਹਨਾ। ਪਿੱਛੇ ਲਾਈਟਾਂ ਲੂਟਾਂ ਦੀਂਦੀਆਂ ਨਹੀਂ ਕੁਛ ਵੀ। ਆਹ ਦੇਖ, ਇਹ ਵੀ ਸਟਾਰਮ ਚ ਪਹਿਲਾਂ ਰੁਕ ਗਿਆ ਕਿ ਤੇ ਮੈਂ ਜਮਾਂ 10-20 ਦੀ ਸਪੀਡ ਤੇ ਆਇਆ। ਇੱਕ ਇਹ ਹਾਈਵੇ ਉਦਾਂ ਦਾ ਹਨਾ 57, ਦੀਂਦਾ ਹੀ ਕੁਛ ਨਹੀਂਗਾ। ਆ ਦੀਂਦਾ, ਆ ਦੀਂਦਾ ਕਹੀ ਨਾ, ਪਾਰਕਿੰਗ ਹੀ ਨਹੀਂ ਆਈ ਪਿਛਲੇ 100 ਕਿਲੋਮੀਟਰ ਤੋਂ। ਇੱਕ ਰੈਸਟ ਏਰੀਆ ਆਇਆ ਸੀ ਤੇ ਮੈਨੂੰ ਉਹਦੇ ਬਾਹਰੋਂ ਹੀ ਆਈਡੀਆ ਹੋ ਗਿਆ, ਮੈਂ ਕਿਹਾ ਇੱਥੇ ਨਹੀਂ ਵਾੜਨਾ ਟਰੱਕ, ਉਹਦੇ ਵਿੱਚ ਦੀ ਨਿਕਲੀ ਜਾਂਦਾ ਸੀ, ਉਹ ਵੀ ਫੁੱਲ ਹਨਾ, ਵੀ ਕਿਤੇ ਵੀ ਖੜਨ ਨੂੰ ਥਾਂ ਨਹੀਂ ਸੀ। ਹੁਣ ਆਪਾਂ ਦੋ ਤਿੰਨ ਵਾਰੀ ਇੱਥੇ ਗਾਂਹ ਪਿਛਾਂਹ ਕੀਤਾ ਵੀ ਸਨੋ ਪੱਕੀ ਕਰ ਲਈ ਆ, ਤੇ ਸਾਰੀ ਰਾਤ ਆਈਂ ਸਟਾਰਮ ਆਗਾ। ਤੇ ਇਹਨੂੰ ਫੇਰ ਇੱਕ ਅੱਧੀ ਵਾਰੀ ਵਿੱਚ ਦੀ ਇਹਨੂੰ ਹਿਲਾ ਦਾਂਗੇ ਸਾਰੇ ਨੂੰ। ਆਹ ਦੇਖੋ, ਸਾਰੇ ਟਰੱਕ ਤੇ ਐਂ ਚੜ ਗਈ। ਲੀਕ ਤਾਂ ਨਹੀਂ ਹੁੰਦੀ? ਥੋੜੀ ਥੋੜੀ ਹੁੰਦੀ ਆ। ਇਹਨੂੰ ਹਿਲਾ ਕੇ ਰਹਿਣ ਹੀ ਦੇ ਯਾਰ।
ਇਹ ਸਹੀ ਆ। ਇਹ ਮੈਨੂੰ ਲੱਗਦਾ ਪਾਰਕਿੰਗ ਪੇਡ ਆ ਗਈ, ਹੁਣ ਸੁਬਾਹ ਪਤਾ ਲੱਗੂਗਾ। ਕੋਈ ਨਾ ਫਿਰ ਭਾਈ ਪੈਸੇ ਦੇ ਦਾਂਗੇ, ਇਹੀ ਆ, ਹੁਣ ਕੀ ਕਰ ਸਕਦੇ ਆ। ਇਹ ਹੈ ਉਹ ਯਾਰ ਟਰੱਕ ਯਾਰ ਜਾਣਾ ਪਛਾਣਾ ਇਹ ਕਾਹਤੋਂ ਲੱਗਦਾ ਮੈਨੂੰ ਸਾਡੇ ਬੰਦਿਆਂ ਚੋਂ ਤਾਂ ਨਹੀਂ ਕਿਸੇ ਦਾ। ਇਹ ਜੇਪੀ ਵਰਗਾ ਤਾਂ ਨਹੀਂ? 32910 ਕਿਹਦਾ ਗਾ ਇਹ ਓਏ? ਪਤਾ ਨਹੀਂ ਕਿਹਦਾ। ਨਹੀਂ, ਜੇਪੀ ਦਾ ਤਾਂ ਨਹੀਂ ਲੱਗਦਾ। ਇਹ ਆਇਆ ਸੀ ਵਿਚਾਰਾ, ਗੱਲਬਾਤ ਕਰਕੇ ਗਿਆ। ਹੁਣ ਬਣਿਆ ਨਾ ਮਾਹੌਲ ਪੂਰਾ। ਇਹ ਆਇਆ ਮੈਨੂੰ ਕਹਿੰਦਾ ਤੂੰ ਕਿੱਥੇ ਰਹਿਣਾ? ਮੈਂ ਕਿਹਾ ਮੈਂ ਵਿਨੀਪੈਗ ਰਹਿਣਾ। ਇਹ ਵੀ ਉਹੀ ਆਇਆ ਸੀ, ਕਹਿੰਦਾ ਪਾਰਕਿੰਗ ਪੇ ਆ। ਮੈਂ ਕਿਹਾ ਲੱਗਦਾ। ਮੈਂ ਕਿਹਾ ਹੁਣ ਕੋਈ ਨਾ ਸੁਬਾਹ ਹੀ ਦੇਖਾਂਗੇ, ਸੌਂ। ਮੈਂ ਕਿਹਾ ਤੂੰ ਵੀ ਹੁਣ। ਕਹਿੰਦਾ ਓਕੇ। ਯਾਰ ਮੈਨੂੰ ਟਰੱਕ ਜਾਣਿਆ ਪਛਾਣਿਆ ਕਾਹਤੋਂ ਲੱਗੀ ਜਾਂਦਾ ਪੈਨਰ ਵਾਲਾ, ਪਤਾ ਨਹੀਂ ਹੁਣ ਕਿਹਦਾ ਹੈਗਾ। ਚਲੋ ਦੇਖਿਓ। ਆਹ ਦੇਖੋ, ਆਹ ਲਾਈਟਾਂ ਦਾ ਆਹੀ ਫਾਇਦਾ। ਜੇ ਇੰਨੀ ਸਨੋ ਪਈ ਗਈ ਹਨਾ ਤੇ ਐਂ ਖੁਰ ਗਈ ਸਾਰੀ ਉੱਤੇ। ਦੇਖ ਉਧਰਲੀ ਵੀ ਐਂ ਆ। ਆਹ ਫਾਇਦਾ ਇਹਨਾਂ ਦਾ, ਆਹ ਤਾਂ ਬੰਦ ਹੋ ਜਾਂਦੀਆਂ ਜਦੋਂ ਫਰੀਜ਼ਿੰਗ ਰੇਨ ਜਾਂ ਹੋਰ ਹੁੰਦੇ ਆ। ਬਸ ਹੁਣ ਲੈਨੇ ਆਪਾਂ ਗੁੱਡ ਸਲੀਪਾਂ ਮਿੱਤਰੋ, ਕਿਉਂਕਿ ਸੁਬਾਹ ਫਿਰ ਦੇਖਾਂਗੇ ਹਾਈਵੇ ਹੂਵੇ ਖੁੱਲੇ ਹੋਏ ਤਾਂ ਤੁਰਾਂਗੇ ਉਦੋਂ। ਠੀਕ ਆ ਮਿੱਤਰੋ, ਸਾਰੇ ਜਾਣੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਜਿਨ੍ਹਾਂ ਨੇ ਨਹੀਂ ਕੀਤਾ, ਤੇ ਨਾਲ ਦੀ ਨਾਲ ਫੇਸਬੁੱਕ ਵਾਲੇ ਵੀ ਕਰ ਲਓ ਫੋਲੋ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਲਵ you ਆ। ਟਰੱਕ ਭਰ ਕੇ ਕਿ ਸਨੋ ਭਰ ਕੇ।